ਹਾਂ,
ਕਿਸਾਨ ਵੀਰੋ, ਸਵਾਗਤ ਸਾਰਿਆਂ ਦਾ Vapari YouTube channel ਤੇ। ਤੇ
ਬਾਹਰੋਂ ਆਈ ਆ, ਬਾਹਲੀ ਨੇ ਨਿਕਲੇ ਆ।
ਦੋ ਸੌ ਰੁਪਏ ਦਾ
ਦੋ ਸੌ ਰੁਪਿਆ, ਦੋ ਸੌ, ਢਾਈ ਸੌ ਰੁਪਿਆ। ਹਾਂ ਬਈ, ਦੋ ਸੌ ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਰੁਪਏ। ਬੋਲਾਂ ਬਾਈ ਕਿਨੇ? ਤਿੰਨ ਸੌ ਪੱਚੀ ਰੁਪਏ ਬਾਈ। ਕਿਹਦੀ ਜਾਣੀ ਹੈ?
ਲਓ ਵੀ ਪਹਿਲੀ ਟਰਾਲੀ ਜਿਹੜੀ ਲੱਗੀ ਆ ਤਿੰਨ ਸੌ ਤੇ ਪੱਚੀ ਰੁਪਏ। ਮਗਰ ਜਿਹੜੀਆਂ ਟਰਾਲੀਆਂ ਰਹਿ ਗਈਆਂ, ਇੱਕ ਰਹਿ ਗਈ ਹੋਰ। ਤੇ ਬਈ ਦੋ ਜਿਹੜੀਆਂ ਟਰਾਲੀਆਂ ਆਈਆਂ ਸੀਗੀਆਂ, ਤੇ ਕੱਲ੍ਹ ਵੀ ਜਿਹੜੀ ਇੱਕ ਟਰਾਲੀ ਆਈ ਸੀ ਸਾਢੇ ਤਿੰਨ ਸੌ, ਜਿਹੜੀ ਕੱਲ੍ਹ ਇੱਕ ਟਰਾਲੀ ਲੱਗੀ ਸੀ। ਤੇ ਅੱਜ ਜਿਹੜੀ ਪਹਿਲੀ ਟਰਾਲੀ ਲੱਗੀ ਤਿੰਨ ਸੌ ਪੱਚੀ, ਤੇ ਦੂਜੀ ਬਾਕੀ ਦੇਖਾਂਗੇ ਆਪਾਂ।
ਇੱਕ ਹੀ ਮਾਲ ਆ ਦੋ। ਹਾਂ, ਖਾਓ, ਤੂੰ ਤਾਂ ਉਵੇਂ ਹੀ ਹੈ। ਨਹੀਂ, ਮਾੜੀ ਮੋਟੀ ਉਵੇਂ ਹੀ ਹੈ ਜੀ। ਇਸ ਨਾਲ ਦਾ ਹੀ ਫਰਕ। ਓਏ ਰਵੀ, ਲਈ ਅੱਗੋਂ ਲਾ ਕੇ। ਹੈਂ, ਢਾਈ ਸੌ ਰੁਪਿਆ, ਢਾਈ ਸੌ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ।
ਪਚਾਸੀ ਕਰ।
ਉਹੀ ਚੀਜ਼ ਹੈ। ਤਿੰਨ ਸੌ ਪੰਜ ਜੀ, ਤਿੰਨ ਸੌ ਪੰਜ, ਪੰਦਰਾਂ, ਤਿੰਨ ਸੌ ਪੰਦਰਾਂ। ਬੋਲਣਾ ਵੀਹ ਰੁਪਏ, ਪੱਚੀ, ਤਿੰਨ ਸੌ ਪੱਚੀ। ਬੋਲਦਾ ਕੋਈ?
ਜਾਣਾ ਬੰਦਾ ਨੂੰ
ਤਿੰਨ ਸੌ ਪੱਚੀ ਰੁਪਏ ਬਾਈ। ਲਿਖੀ ਰਾਜੂ, ਕਿੱਥੇ ਜਾਣੀ ਹੈ? ਤਿੰਨ ਨਹੀਂ ਜਾਊ ਬਾਈ। ਕਿਹੜਾ ਟਰਾਲੀ ਵਾਲਾ? ਦੋ ਸੌ ਰੁਪਏ ਕਰਾਇਆ।
ਲਓ ਵੀ ਤਿੰਨ ਸੌ ਤੇ ਪੱਚੀ ਰੁਪਏ ਬਈ ਇਹ ਟਰਾਲੀ ਲੱਗੀ ਆ। ਤੇ ਤੂੜੀ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਤੁਹਾਨੂੰ ਇੱਕੋ ਜਿਹੀ ਵੀ ਤੂੜੀ ਦੋਵੇਂ ਟਰਾਲੀਆਂ ਦੇ ਚੈੱਕ ਕਰ ਲਓ। ਤੇ ਥੋੜ੍ਹਾ ਜਿਹਾ ਵਿੱਚ ਕਾਲਾਪਣ ਹੈਗਾ। ਤੇ ਤਿੰਨ ਸੌ ਪੱਚੀ ਰੁਪਏ ਬਈ ਉਹ ਟਰਾਲੀ ਲੱਗੀ ਆ, ਤੇ ਦੋ ਅੱਜ ਜਿਹੜੀਆਂ ਟਰਾਲੀਆਂ ਆਈਆਂ ਸੀਗੀਆਂ। ਤੇ ਤਰੀਕ ਵੀ ਜਿਹੜੀ ਅੱਜ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਤੇ ਕੋਟਕਪੂਰਾ ਮੰਡੀ, ਤੇ ਸਵੇਰ ਦੇ ਜਿਹੜੇ ਬਈ ਸੱਤ ਵੱਜ ਚੁੱਕੇ ਆ।
ਤੇ ਬੋਲੀ ਜਿਹੜੀ ਖਤਮ ਹੋ ਚੁੱਕੀ ਆ, ਸੱਤ ਵੱਜ ਕੇ ਜਿਹੜੇ ਚਾਰ ਮਿੰਟ ਹੋ ਗਏ ਜੀ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਤੇ ਟਾਈਮ ਆ ਜਿਹੜਾ ਸੱਤ ਵਜੇ ਵੀ ਜਿਹੜੀ ਰੋਜ਼ ਬੋਲੀ ਲੱਗਦੀ ਆ ਤੇ ਪ੍ਰਤੀ ਕੁਆਂਟਲ ਦਾ ਜਿਹੜਾ ਇਹ ਰੇਟ ਹੁੰਦਾ। ਤੇ ਤਿੰਨ ਸੌ ਪੱਚੀ ਰੁਪਏ ਜਿਹੜੀ ਲਾਸਟ ਟਰਾਲੀ ਵਿਕੀ ਆ। ਤੇ ਦੋ ਅੱਜ ਵੀ ਟਰਾਲੀਆਂ ਆਈਆਂ ਸੀ, ਕੱਲ੍ਹ ਜਿਹੜੀ ਇੱਕ ਟਰਾਲੀ ਆਈ ਸੀ। ਲਓ ਜੀ, ਦੋ ਟਰਾਲੀਆਂ ਜਿਹੜੀ ਬੋਲੀ ਹੋ ਚੁੱਕੀ ਆ ਤੇ ਤਿੰਨ ਸੌ ਪੱਚੀ ਰੁਪਏ ਅੱਜ ਜਿਹੜਾ ਰੇਟ ਰਿਹਾ। ਤੇ ਇੱਕੋ ਜੀ ਦੋਵੇਂ ਟਰਾਲੀਆਂ ਤੂੜੀ ਸੀ, ਥੋੜ੍ਹਾ ਜਿਹਾ ਵਿੱਚ ਰੰਗ ਸੀਗਾ। ਬਾਕੀ ਅੱਜ ਜਿਹੜੇ ਗਾਹਕ ਸੀਗੇ, ਤਿੰਨ ਚਾਰ ਗਾਹਕ ਸੀਗੇ। ਤੇ ਦੋ ਦਿਨ ਬਈ ਹੋ ਗਏ ਸੀ ਜਿਹੜੀ ਇੱਕ ਇੱਕ ਟਰਾਲੀ ਆ ਰਹੀ ਸੀਗੀ, ਤੇ ਅੱਜ ਜਿਹੜੀਆਂ ਦੋ ਟਰਾਲੀਆਂ ਆਈਆਂ ਸੀਗੀਆਂ, ਕਿਉਂਕਿ ਬਾਰਿਸ਼ ਦੇ ਕਰਕੇ ਜਿਹੜਾ ਤੂੜੀ ਬਹੁਤ ਘੱਟ ਆ ਰਹੀ ਸੀਗੀ। ਤੇ ਰੇਟ ਜਿਹੜਾ ਤਿੰਨ ਸੌ ਦੇ ਉੱਪਰ ਜਿਹੜਾ ਚੱਲ ਰਿਹਾ ਇਸ ਟਾਈਮ। ਕੱਲ੍ਹ ਵੀ ਜਿਹੜੀ ਤਿੰਨ ਸੌ ਤੋਂ ਉੱਪਰ ਲੱਗੀ ਸੀ, ਪਰਸੋਂ ਵੀ ਜਿਹੜਾ ਦਾ ਰੇਟ ਤਿੰਨ ਸੌ ਤੋਂ ਉੱਪਰ ਸੀਗਾ, ਅੱਜ ਤਿੰਨ ਸੌ ਪੱਚੀ ਲੱਗਾ ਦੋ ਟਰਾਲੀਆਂ।